ਕਦੋਂ ਦਿਨ ਆਊਗੇ ਸਾਡੇ ਤੇ ਯਾਰ, ਕਦੋਂ ਦਿਨ ਆਊਗੇ? ਗੋਪੀ, ਉਦਾਂ ਇੱਕ ਗੱਲ ਆ, ਤੀਆਂ ਹੀ ਲੱਗੀਆਂ ਪਈਆਂ ਭਰਾ ਤੇਰੀਆਂ, ਤੀਆਂ ਹੀ ਮੇਰਾ ਭਰਾ। ਆਹ ਫੋਟੋਆਂ ਪਾਉਣ ਨੂੰ ਅਸੀਂ ਵੀ ਤਰਸੇ ਪਏ ਆ।
ਖਾ ਲਾ, ਖਾ ਲਾ, ਖਾ ਲਾ, ਗੱਤਾ ਜਿਹਾ ਖਾ ਲਾ।
ਭਾਬੀ ਤੇਰਾ ਪ੍ਰਾਹੁਣਾ।
ਉਹ ਭਰਾਵਾ, ਪੈਸੇ ਲੱਗੇ ਆ।
ਭਾਬੀ? ਇਹਨੂੰ ਦੱਸ ਦੇ, ਇੰਗਲੈਂਡ ਚ ਨਹੀਂ ਏਦਾਂ ਹੋਣੇ।
ਪੈਸੇ ਲੱਗੇ ਆ।
ਭਾਬੀ ਨੂੰ ਦੁਬਈ ਦੁਬਈ ਭੇਜੋ, ਨਾਲ ਨਾ ਲੈ ਕੇ ਜਾਇਓ।
ਇਹਨੂੰ ਦੁਬਈ ਤੋਰ ਭਾਬੀ।
ਸਹੀ ਗੱਲ ਹੈ, ਇੰਗਲੈਂਡ ਵਾਲਾ।
ਇਹਨੂੰ ਕੁੜੀ ਉਦਾਂ ਕਤਰ ਕੁਤਰ ਜੀ ਚਾਹੀਦੀ ਸੀ।
ਸਾਡੀ ਭੈਣ ਬੇਇੱਜ਼ਤੀ ਕਰਾਊਂਗਾ ਉੱਥੇ।
ਉਹ ਗੋਪੀ, ਜਰਾਬਾਂ ਕਿੱਥੋਂ ਪੁੱਛ ਕੇ ਪਾ ਕੇ ਆਇਆ?
ਮੇਰੀਆਂ ਆ।
ਹੈਲੋ।
ਸ਼ੱਕ ਲੱਕਾ ਬੂਮ ਬੂਮ।
ਸ਼ੱਕ ਲੱਕ ਬੂਮ ਬੂਮ। ਕਹਿੰਦਾ ਮੈਨੂੰ ਹਨਾ ਸਾਰੇ ਕਹਿੰਦੇ ਕਿਹੜੇ ਵਰਗਾ ਲੱਗਦਾ ਮੈਂ?
ਨਟਰਾਜ ਪੈਨਸਲ।
ਨਹੀਂ ਨਹੀਂ, ਨਰਮ ਹੈ।
ਨਿਰਵੈਰ ਪੰਨੂ।
ਨਰਮੈਰ ਪੰਨੂ।
ਉਹਦੀ ਵੀ ਬੇਇੱਜ਼ਤੀ ਕਰਾਉਂਦਾ।
ਮਾਮਾ, ਨਰਮੈਰ ਪੰਨੂ ਨੂੰ ਪਤਾ ਲੱਗ ਗਿਆ ਨਾ ਤੇਰੇ ਵਰਗੀ ਸ਼ਕਲ ਆ, ਉਹਨੇ ਭੈਣ ਚੋ ਚੱਪਲਾਂ 100 ਮਾਨ।
ਫਾਹਾ ਲੈਣਾ ਉਹਨੇ।
ਫਾਹਾ ਲੈ ਲੈਣਾ ਉਹਨੇ, ਉਹਨੇ ਫਾਹਾ ਲੈ ਲੈਣਾ ਨਰਮੈਰ ਪੰਨੂ ਨੇ। ਤੇਰੀ ਫੋਟੋ ਮੂਹਰੇ ਰੱਖ ਕੇ ਨਾਲ ਇੱਕ ਲੈਟਰ ਲਿਖ ਦੇਣੀ ਕਿ ਜ਼ਿੰਮੇਵਾਰ ਇਹ ਆ।
ਤੇਰਾ ਨਾਂ ਲਾ ਕੇ ਜਾਣਾ ਉਹਨੇ।
ਬਣਾ ਲਾ, ਬਣਾ ਲਾ, ਥੋੜੇ ਦਿਨ ਹੀ ਆ ਮਾਮਾ। ਮੰਮੀ ਨੇ ਸੋਚਿਆ ਤੇਰੇ ਲਈ ਇੱਕ ਮੱਝ ਹੋਰ ਲੈਣੀ ਆ। ਜਿੱਦਣ ਜਾਣਾ ਮਾਮਾ ਭਾਬੀ ਨੇ, ਉਸ ਤੋਂ ਬਾਅਦ ਉਹੀ ਤੇਰਾ ਕੰਮ ਹੈ ਤੇ ਉਹੀ ਤੇਰਾ ਢੰਗ ਆ। ਲੈ ਲਾ ਨਜ਼ਾਰੇ ਪੌਂਡਾਂ ਦੇ।